26 ਜਨਵਰੀ ਦਾ ਟਰੈਕਟਰ ਮਾਰਚ ਰੱਖਿਆ ਗਿਆ ਸੀ। ਦੇਖੋ, ਉਸੇ ਵਿਰੋਧ ਵਿੱਚ ਰੋਸ ਮਾਰਚ ਜਿਹੜਾ ਵੱਡੀ ਗਿਣਤੀ ਵਿੱਚ ਮਹਿਤਪੁਰ ਸ਼ਹਿਰ ਵਿੱਚ ਕੱਢਿਆ ਗਿਆ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਟਰੈਕਟਰਾਂ ਦਾ ਹੜ੍ਹ ਜਿਹੜਾ ਆ ਗਿਆ, ਹੜ੍ਹ, ਜਿਹਨੂੰ ਹੜ੍ਹ ਕਹਿੰਦੇ ਆ, ਉਹ ਸੜਕਾਂ ਤੇ ਅੱਜ ਉਤਰ ਆਇਆ। ਵੇਖੋ, ਆ ਗਿਆ ਹੜ੍ਹ, ਜਿਹਨੂੰ ਹੜ੍ਹ ਕਹਿੰਦੇ ਆ, ਉਹ ਸੜਕਾਂ ਤੇ ਅੱਜ ਉਤਰ ਆਇਆ। ਵੇਖੋ, ਦੂਰ ਤੱਕ ਤੁਹਾਨੂੰ ਟਰੈਕਟਰ ਹੀ ਟਰੈਕਟਰ ਦਿਸਣਗੇ। ਇੱਕ ਇੱਕ ਪਿੰਡ ਤੋਂ ਕੋਈ ਵੀ ਟਰੈਕਟਰ ਜਿਹੜਾ ਘਰ ਪਰਤੀ ਹੈ, ਇੱਕ ਇੱਕ ਟਰੈਕਟਰ ਜਿਹੜਾ ਉਹ ਪਹੁੰਚ ਗਿਆ। ਮੂਹਰੇ ਜਿਹੜੇ ਟਰੈਕਟਰ ਆ, ਇਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਟਰੈਕਟਰ ਆ। ਮੂਹਰੇ ਜਿਹੜੀ ਸੰਗਤ ਆ, ਪੈਦਲ ਚੱਲ ਕੇ ਜਾ ਰਹੀ ਆ। ਦੇਖੋ ਤੁਸੀਂ, ਦੂਰ ਤੱਕ ਤੁਹਾਨੂੰ ਟਰੈਕਟਰ ਹੀ ਟਰੈਕਟਰ ਦਿਸਣਗੇ। ਪਿੱਛੇ ਵੀ ਆਹ ਦੇਖੋ, ਤੁਹਾਨੂੰ ਵੀ ਟਰੈਕਟਰ ਹੀ ਟਰੈਕਟਰ ਦਿਸਣਗੇ। ਕੋਈ ਚੀਜ਼ ਨਹੀਂ ਆਈ ਸੜਕਾਂ ਤੇ ਦਿਸਦੀ ਕਿਸਾਨਾਂ ਮਜ਼ਦੂਰਾਂ ਦੇ ਟਰੈਕਟਰਾਂ ਤੋਂ ਬਿਨਾਂ, ਕਿਉਂਕਿ ਜਿਹੜਾ ਸਾਡੇ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਨੂੰ ਸਮਝ ਆ ਚੁੱਕੀ ਆ ਵੀ ਭਾਈ ਇਹ ਜਿਹੜਾ ਵਾ, ਇਹ ਸਾਨੂੰ ਲੜਿਆਂ ਤੋਂ ਬਿਨਾਂ ਹੱਕ ਨਹੀਂ ਮਿਲਣੇ। ਇਸ ਲਈ ਆਹ ਵੇਖੋ, ਅੱਜ ਜਿਹੜਾ ਹਰ ਸਾਲ 26 ਜਨਵਰੀ ਨੂੰ ਟਰੈਕਟਰਾਂ ਦਾ ਮਾਰਚ ਨਿਕਲਦਾ, ਅੱਜ ਮਹਿਤਪੁਰ ਸ਼ਹਿਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਇਹਨਾਂ ਦੋਹਾਂ ਵੱਲੋਂ ਜਿਹੜਾ ਵੱਡੀ ਗਿਣਤੀ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ। ਸੜਕਾਂ ਤੇ ਵੇਖੋ, ਦੂਰ ਤੱਕ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਇਹ ਜਿਹੜੀਆਂ ਭਰਾਤਰੀ ਜਥੇਬੰਦੀਆਂ ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਦੇ ਟਰੈਕਟਰ ਵੀ ਲੈਣ ਜਿਹੜੀ ਮਗਰ ਆ, ਯਾਨੀ ਕਿ ਕੋਈ ਵੀ ਜਥੇਬੰਦੀ ਜਿਹੜੀ ਉਹ ਅੱਜ ਘਰਾਂ 'ਚ ਨਹੀਂ ਬੈਠੀ। ਸਾਰੀਆਂ ਜਥੇਬੰਦੀਆਂ ਵੱਲੋਂ ਟਰੈਕਟਰ ਜਿਹੜੇ ਆ, ਇਹ ਰੋਡ ਤੇ ਕੱਢ ਲਏ ਗਏ ਆ। ਇਹ ਆ ਲੋਕਾਂ ਦਾ ਰੋਹ। ਜੇ ਸਰਕਾਰ ਅਜੇ ਵੀ ਨਾ ਜਾਗੀ ਤੇ ਫਿਰ ਇਹ ਸਰਕਾਰ ਜਿਹੜੀ ਆ, ਉਹ ਉਸ ਤਰ੍ਹਾਂ ਹੀ ਭਜਾਉਣ ਵਾਲਾ ਕੰਮ ਹੋ ਜਾਊਗਾ। ਦੇਖੋ, ਲੋਕਾਂ ਦਾ ਰੋਹ, ਕੋਈ ਵੀ ਘਰਾਂ ਵਿੱਚ ਨਹੀਂ ਬੈਠਾ। ਇਸ ਲਈ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅੱਜ ਤੋਂ ਸਿਰਫ ਟਰੈਕਟਰ ਜਿਹੜੇ ਆ, ਇਹ ਸਿਰਫ ਇੱਥੇ ਦੀਆਂ ਪਿੰਡਾਂ ਦੀਆਂ, ਕਸਬਿਆਂ ਦੇ ਸੜਕਾਂ ਤੇ ਹੀ ਆ। ਇਹ ਟਰੈਕਟਰ ਕਿਤੇ ਦਿੱਲੀ ਵੱਲ ਨੂੰ ਸਿੱਧੇ ਹੋ ਗਏ। ਅਸੀਂ ਜਿਹੜਾ ਵਾ ਅਨੁਸ਼ਾਸਨ ਵਿੱਚ ਰਹਿ ਕੇ, ਜ਼ਾਬਤੇ ਵਿੱਚ ਰਹਿ ਕੇ ਅਸੀਂ ਜਿੱਤਣੀ ਆ। ਇਸ ਲਈ ਸਰਕਾਰ ਨੂੰ ਦੱਸਣਾ ਚਾਹੁੰਦੇ, ਭਾਈ ਆਪਦੀ ਜਾਗ ਖੋਲ੍ਹੋ। ਜਿਹੜੀ 14 ਫਰਵਰੀ ਦੀ ਤੁਸੀਂ ਰੱਖੀ ਆ ਮੀਟਿੰਗ, ਉਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਦਿਓ, ਕਿਉਂਕਿ ਇਹ ਲੋਕਾਂ ਦਾ ਰੋਹ, ਸਰਕਾਰਾਂ ਜਿਹੜੀਆਂ ਸਰਕਾਰਾਂ ਇਹ ਲੋਕਾਂ ਦੀਆਂ ਹੀ ਬਣਾਈਆਂ ਹੁੰਦੀਆਂ ਵਾ। ਇਸ ਲਈ ਬੇਨਤੀ ਕਰਦੇ ਆ ਭਾਈ, ਜਲਦੀ ਤੋਂ ਜਲਦੀ ਜਿਹੜਾ ਸਰਕਾਰਾਂ ਗੱਲ ਦੀ, ਇਹਨਾਂ ਲੋਕਾਂ ਦੀ, ਆਮ ਲੋਕਾਂ ਦੀ ਗੱਲ ਸੁਣ ਕੇ ਇਹ ਮਸਲੇ ਨੂੰ ਹੱਲ ਕਰਕੇ ਲੋਕਾਂ ਨੂੰ ਘਰਾਂ ਨੂੰ ਮੋੜੇ। ਇਹ ਆ ਹੜ੍ਹ।